ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਪੱਖੀ ਕਲਾ। ਪੱਖੀ ਕਲਾ ਪਿੰਡ ਦੇ ਵਿੱਚ ਜਾਣਿਆ ਪਹਿਚਾਣਿਆ ਚਿਹਰਾ ਮਿੱਤਰੋ ਬਾਈ ਧੰਨਪਤ ਦੇ ਕੋਲੇ ਮੈਂ ਮੌਜੂਦ ਆ। ਅੱਜ ਇੱਕ ਝੋਟੀ ਵਿਖਾਉਣੀ ਹੈ ਤੁਹਾਨੂੰ ਮਿੱਤਰੋ, ਬਾ ਕਮਾਲ ਚੀਜ਼, ਇੱਕ ਦੇਖਣ ਯੋਗ ਚੀਜ਼ ਹੋਊਗੀ। ਹਰ ਇੱਕ ਬੰਦਾ ਪੈਸੇ ਨਹੀਂ ਲਾ ਸਕਦਾ ਹੁੰਦਾ, ਕਈ ਦੇਖਣ ਵਾਲੇ ਵੀ ਹੁੰਦੇ ਆ। ਮੈਂ ਇਹ ਗੱਲ ਕਹੂੰਗਾ ਵੀ ਤੁਹਾਨੂੰ ਨਾ ਸਵਾਦ ਆਊਗਾ ਵੇਖ ਕੇ। ਪਹਿਲਣ ਝੋਟੀ ਆ ਤੇ ਬੜੀ ਚੰਗੀ ਤਿਆਰੀ ਦੇ ਵਿੱਚ ਸੂਈ ਆ ਕਰਮਾਂ ਵਾਲੀ। ਕਿੰਨੇ ਦਿਨਾਂ ਦੀ ਸੂਈ ਆ, ਕਿੰਨੇ ਦੁੱਧ ਤੇ ਚੱਲਦੀ ਆ, ਕੀ ਇਹਦਾ ਕੱਦ ਬਾਡੀ, ਕੀ ਇਹਦੀ ਸਾਰੀ ਗੱਲਬਾਤ ਬਾਈ ਨਾਲ ਕਰ ਰਹੇ। ਸਤਿ ਸ਼੍ਰੀ ਅਕਾਲ ਬਾਈ ਧੰਨਪਤ ਬਾਈ, ਹੋਰ ਘਰ ਪਰਿਵਾਰ ਬਾਈ ਚੜ੍ਹਦੀ ਕਲਾ ਦੇ ਸਾਰੇ?
ਠੀਕ ਆ, ਵਧੀਆ ਬਾਈ, ਮੈਂ ਨਾ ਕਿਰਪਾ ਬਾਬੇ ਦੀ।
ਚਲੋ ਸ਼ੁਕਰ ਆ।
ਠੀਕ, ਹਾਂਜੀ ਹਾਂਜੀ, ਪਹਿਲੇ ਹੀ ਪਹਿਲੇ।
ਅੱਛਾ, ਝੋਟੀ ਆ ਗਈ ਇੱਕ ਹੈ, ਪਹਿਲਣੀ ਆ ਬਾਈ ਫਿਰ ਚਲੀ ਬੜੀ ਬਾਡੀ ਬੂਡੀ ਦੀ ਕਮਾਲ ਆ ਯਾਰ, ਹਨਾ?
ਹਾਂ, ਬੜੀ ਸਾਂਭੀ ਰੂਹ ਨਾਲ ਬੰਦਿਆਂ ਨੇ।
ਹੂੰ ਹੂੰ ਪਹਿਲਾਂ ਨਹੀਂ ਸੂਈ ਆ ਇਹ? ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਪਹਿਲੇ ਸੂਈ ਬਾਈ, ਸੂਈ ਨੂੰ ਬਾਈ ਪੰਜਵਾਂ ਦਿਨ ਆ।
ਪੰਜਵਾਂ ਦਿਨ ਆ।
ਹੂੰ ਹੁਣ ਬਾਈ ਦੁੱਧ ਤਾਂ ਮੰਨ ਲਾ ਹੋ ਸਕਦਾ ਗਿਆਰਾਂ ਹੀ ਹੋਵੇ ਉਵੇਂ, ਆਪਾਂ ਜੇ ਸਾਰਾ ਤਾਂ ਨਿਚੋੜ ਕੇ ਵੇਖੀਏ ਤਾਂ, ਕਿਉਂ ਬੱਚੇ ਬੁੱਚੇ ਨੂੰ ਛੱਡਣਾ ਪੈਂਦਾ, ਘਾਟ ਵਾਧ ਹੋ ਜਾਂਦੀ ਹੈ।
ਕਿੰਨੇ ਦੁੱਧ ਤੇ ਚੱਲਦੀ ਬਾਈ ਹੁਣ? ਹੂੰ ਹੂੰ ਹਾਂ,
ਪਰ ਮੰਨ ਕੇ ਚੱਲ ਦਸ ਤਾਂ ਆਪਾਂ ਲੋਹੇ ਵਾਲਾ ਕੰਮ ਹੈ, ਹੋ ਸਕਦਾ ਵੱਧ ਵੀ ਹੋਵੇ, ਪਰ ਆਪਾਂ ਦਸ ਹੀ ਕਵਾਂਗੇ।
ਵੀ ਲੋਹੇ ਤੇ ਲਕੀਰ ਵਾਲਾ ਕੰਮ ਹੀ ਹੈ। ਠੀਕ ਹੈ ਬਾਈ। ਆਰਡਰ ਉਡਰ ਦੀ ਬੜੀ ਚੰਗੀ ਕੱਟੀ ਯਾਰ, ਹਨਾ? ਲੇਵਾ ਲੂਆ ਸਾਰਾ ਕੁਝ।
ਹਾਂ, ਮੈਂ ਨਾ ਬਹੁਤ ਹੀ ਚੰਗ ਸਿਰਾ ਯਾਰ ਜਮਾ।
ਹੂੰ ਪੁੜਾ ਪੜਾ ਵੀ ਬਹੁਤ ਚੰਗਾ ਉੱਤੋਂ ਚੌਂਦੀ ਹਨਾ।
ਹਾਂ ਬਿਲਕੁਲ ਬਿਲਕੁਲ ਬਾਈ।
ਦੁੱਧ ਕਿੰਨਾ ਦੇ ਜੂਗੀ ਤੇਰੇ ਤਜਰਬੇ ਨਾਲ ਜਿਵੇਂ ਜਾ?
ਦੁੱਧ ਮੰਨ ਕੇ ਚੱਲੋ, ਵੇਖੋ ਜੇ ਆਪਾਂ ਘੱਟ ਤੋਂ ਘੱਟ ਵੀ ਜਿਹੜੇ ਹਿਸਾਬ ਨਾਲ ਇਹਦੀ ਸਟਾਰਟਿੰਗ ਹੈ, ਦੁੱਧ ਬਾਈ ਚੌਦਾਂ ਤੇਰਾਂ ਚੌਦਾਂ ਤੇਰਾਂ ਚੌਦਾਂ ਦਾ ਦੇਣਾ ਚਾਹੀਦਾ ਯਾਰ।
ਹਾਂ, ਦੇਣਾ ਚਾਹੀਦਾ ਹਨਾ।
ਹਾਂ ਹਾਂ, ਚਵਾਈ ਚੁਈ ਵੀ ਖਾਣ ਪੀਣ ਵਧੀਆ ਖਾਂਦੀ, ਜਿਹੜਾ ਕੋਈ ਮਰਜ਼ੀ ਪਾ ਦੇ ਖਾ ਲੈਂਦੀ।
ਝੋਟੀ ਖੁੱਲੀ ਡੁੱਲੀ ਬਹੁਤ ਆ ਯਾਰ। ਖਾਣ ਪੀਣ ਨੂੰ ਕਿਵੇਂ ਆ ਬਾਈ? ਜਿਹੜਾ ਕੋ ਮਰਜ਼ੀ ਪਲੇਟੀ ਦਾਣਾ ਫੀਡ ਜਿਹੜਾ ਕੋ ਮਰਜ਼ੀ ਚੱਕਦੇ ਹੈ।
ਹਾਂ ਪਾ ਲੈ, ਹਾਂ ਬਿਲਕੁਲ।
ਠੀਕ ਹੈ ਬਾਈ। ਅੱਛਾ,
ਨਹੀਂ ਅਜੇ ਤਾਂ ਉਹ ਪਾਇਆ ਨਹੀਂ, ਗੁੜ ਗਾੜਾ ਮੈਂ ਚਾਰ ਕੇ ਦੇਖਿਆ ਇਹਨੂੰ, ਉਹ ਥੋੜਾ ਪਾਇਆ, ਮੈਂ ਕਿਹਾ ਭਲਾਂ ਭੁਲਾਂ ਚ ਸੀਗੀ ਅਜੇ ਪਹਿਲਾਂ ਨਾ, ਤੇ ਉਹ
ਹੂੰ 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 ਇੱਕ ਗੱਲ ਹੋਰ ਆ ਬਾਈ ਤੁਹਾਨੂੰ ਪਤਾ, ਜਿਵੇਂ ਰਵਾ ਘਰਾਣੇ ਚੰਗੇ ਦੀ ਝੋਟੀ ਹੈ।
ਬਹੁਤ ਘਰਾਣੇ ਚੰਗੇ ਦੀ ਆ ਬਾਈ। ਇਹ ਨਾ ਆਪਾਂ ਆਪਣੇ ਰਿਸ਼ਤੇਦਾਰ ਆ ਇੱਥੋਂ ਗੁਆਂਢੋਂ, ਭੂਆ ਹੀ ਲੱਗਦੀ ਸਾਡੀ, ਉਹ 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 ਆਪ ਬਾਹਰ ਉੱਠ ਗਏ ਕੈਨੇਡਾ, ਤੇ ਇਹਦੀ ਜਿਹੜੀ ਮਤਲਬ ਮਾਂ ਹੈ ਉਹ ਵੀ ਜਾਫਰਾਬਾਦੀ ਸੀ, ਇਹਦੀ ਜਿਹੜੀ ਨਾਨੀ ਉਹ ਵੀ ਜਾਫਰਾਬਾਦੀ ਸੀ।
ਹਾਂ, ਹੂੰ ਹੂੰ ਹਾਂ, ਠੀਕ ਆ, ਉਹ ਵੀ ਜਫਰਾਬਾਦੀ ਉਹਨਾਂ ਦੇ ਘਰਾਣੇ ਚੋਂ ਆ ਗਈ, ਸਿੰਘ ਸੁੰਗ ਵੀ।
ਹਾਂ, ਮੰਨ ਲਾ ਇਹ ਮੰਨ ਲਾ ਵੀ ਇਹਦੀ ਨਾਨੀ ਵੀ ਹੋ ਗਈ ਨਾ ਜਾਫਰਾਬਾਦੀ, ਤੇ ਇਹਦੀ ਮਾਂ ਵੀ ਜਾਫਰਾਬਾਦੀ ਹੋ ਗਈ।
ਹਾਂ, ਇਹ ਥੋੜਾ ਜਿਹਾ ਘਟ ਗਈ ਹੈ ਨਾ।
ਇਹ ਮਤਲਬ ਵੀ ਵੇਖੋ ਫਰਕ ਥੋੜਾ ਬਹੁਤਾ ਪੈ ਜਾਂਦਾ ਹਨਾ, ਪਰ ਹੈ ਮਤਲਬ ਤੁਸੀਂ ਤੁਸੀਂ ਇਹ ਵੇਖੋ ਜਿਹੜਾ ਇਹਦਾ ਮੱਥਾ ਹੈ, ਦੂਜੀਆਂ ਮਈਆਂ ਦਾ ਵੇਖ ਲਓ ਮੱਥਾ, ਤੇ ਇਹਦਾ ਘੱਟੋ ਘੱਟ ਪੰਜ ਚਾਰ ਪੰਜ ਇੰਚੀ ਉੱਚਾ ਮੱਥਾ ਹੈ।
ਹਾਂ, ਪਰ ਮੂੰਹ ਮਾ ਉਹੀ ਆ ਸਾਰਾ। ਹੂੰ ਹੂੰ ਉੱਚਾ ਵੀ ਆ ਤੇ ਮਤਲਬ ਅੱਖਾਂ ਦੇ ਵਿੱਚ ਥੱਲੇ ਢਾਲ ਵੀ ਹੈਗੀ ਆ।
ਹਾਂ ਢਾਲ ਹੈਗੀ ਆ, ਤੇ ਵੇਖੋ ਸਿੰਗ ਵੀ ਮਤਲਬ ਮੁੱਢ ਚੋਂ ਉਹਨਾਂ ਦਾ ਚੌੜਾ ਹੁੰਦਾ ਹੈ ਨਾ, ਉਵੇਂ ਹੀ ਮਤਲਬ।
ਹੂੰ ਹੂੰ ਹਾਂ, ਬਾਕੀ ਐ ਨਾ ਸੋਹਣੀ ਵੀ ਬਹੁਤ ਆ ਯਾਰ, ਮੂੰਹ ਵੀ ਬਈ ਭਾਰੀ ਪੂਰੀ ਝੋਟੀ ਆ।
ਹਾਂ ਹਾਂ ਬਿਲਕੁਲ।
ਤੇ ਬਈ ਇਹਦਾ ਫਿਰ ਇੱਕ ਗੱਲ ਹੋਰ ਦੱਸੀਏ, ਇਹਦਾ ਕੱਟਾ ਮਗਰ ਜਿਹੜਾ ਉਹ ਵੀ ਚੰਗੇ ਟਿਕਾਣੇ ਦਾ।
ਹਾਂ ਹਾਂਜੀ, ਬਹੁਤ ਟਿਕਾਣੇ ਦਾ ਬਾਈ। ਤੁਸੀਂ ਇੱਧਰ ਦੇਖੋ ਇਹਦੇ ਟੈਕਸੀਕਲ ਦੇਖ ਲਓ,
ਹੂੰ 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 ਵਾਕਿਆ ਹੀ ਬਈ ਸਹੀ ਗੱਲ ਆ ਹਨਾ।
ਇੱਧਰ ਦੇਖੋ
ਹੂੰ, ਨਹੀਂ ਠੀਕ ਆ। ਅੱਛਾ, ਕਿੰਨੇ ਦੀ ਦੇ ਦਿਆਂਗੇ ਧੰਨਪਤ ਬਾਈ?
ਹੈਂ, ਫੋਨ ਤੇ ਕਰਾਂਗੇ।
ਰੇਟ ਕੀ ਰਹੂਗਾ? ਫੋਨ ਤੇ ਕਰਾਂਗੇ। ਲੋਕ ਕਹਿ ਦਿੰਦੇ ਆ ਜਦੋਂ ਵੇਚਣੀ ਲਈ ਫਿਰ ਫੋਨ ਤੇ ਰੇਟ ਕਰ।
ਉਹ ਬਾਈ ਆਉਣਾ ਨਾ ਫਿਰ ਥੋੜਾ ਸਕੀਰੀ ਦਾ ਮਾਮਲਾ ਯਾਰ, ਰਿਸ਼ਤੇਦਾਰੀ ਹੈ ਨਾ।
ਠੀਕ ਹੈ, ਪਰਦਾ ਰੱਖਣਾ ਮੈਂ। ਹੂੰ, ਤੋਰੀ ਬਾਈ ਕੱਢੀ ਬਾਹਰ ਨੂੰ ਮਾਰਿਆ। ਲੈ ਵੀ ਮਿੱਤਰੋ, ਪਲੂਣ ਝੋਟੀ ਆ ਪਹਿਲਣ, ਤੁਰਦੀ ਲੱਗੀ ਤੁਹਾਨੂੰ ਜਦੋਂ ਤੁਰੀ ਨਾ ਦੱਸੂਗੀ ਵੀ ਵਾਕਿਆ ਮੈਂ ਤੁਰਦੀ ਆ। ਪੁੜਾ ਪਾੜਾ ਭਾਵੇਂ ਉੱਤੇ ਕਰਮ ਵਾਲੀ ਤੇ ਮੰਜਾ ਢਾ ਕੇ ਸੌਂ ਜਾ ਜੇ, ਐਡੀ ਚੌੜੀ ਝੋਟੀ ਉੱਤੋਂ ਪਈ ਆ ਐਨ। ਵੇਖੋ ਕਰਾ ਦੀ। ਹੂੰ, ਦੇਖੋ ਬਾਈ। ਹੂੰ, ਲਿਆ ਬਾਈ ਮੋੜ ਲਿਆ। ਵਾਕਿਆ ਯਾਰ ਭਾਈ ਧੰਨਪਤ ਸਿਆ ਦਿਲ ਨੂੰ ਲੁੱਟਦੀ ਆ ਹਨਾ। ਲੈ ਮਿੱਤਰੋ ਵੇਖੋ ਕਰਾ ਦੀ, ਮਈਆਂ ਵੀ ਬਹੁਤ ਟੌਪ ਟੌਪ ਦਿਖਾਈਆਂ, ਝੋਟੀਆਂ ਵੀ ਬਹੁਤ ਟੌਪ ਟੌਪ ਦਿਖਾਈਆਂ, ਐਸੀ ਗੱਲ ਨਹੀਂ, ਪਰ ਇਹ ਆਪਦੇ ਰੁਤਬੇ ਦੇ ਵਿੱਚ ਕਰਮਾਂ ਵਾਲੀ ਆਪਦੇ ਘਰਾਣੇ ਦੇ ਵਿੱਚ ਚੰਗੀ।
ਤਾਰਾ ਤਾਰਾ ਮਾਰ ਦਈਏ, ਲਾ ਦਈਏ ਬੱਚਾ
ਹਾਂ, ਲਾ ਦੇ ਬੱਚਾ ਛੱਡ ਦੇ ਥੱਲੇ ਬਾਈ। ਹਾਂ ਲੈ ਵੀ ਤੁਹਾਨੂੰ ਚੋਣ ਵੀ ਵਿਖਾਈ ਦੇਣਾ, ਬਾਲਟੀ ਮੰਗਵਾ ਲਾ ਬਈ ਇੱਕ ਵਾਰੀ।
ਪ੍ਰਦੀਪ ਲੈ ਪੁੱਤ ਓਏ।
ਹਾਂ, ਥੱਲੇ ਨਾ ਮਾਰੀ ਧਾਰਾ। ਲੇਵਾ ਲੁਹਾਵੜਾ ਟਿਕਾਣੇ ਦਾ ਤੁਹਾਨੂੰ ਪਤਾ ਬਾਈ ਹਨਾ।
ਹੂੰ ਬਾਈ ਚਵਾਈ ਵੀ ਬਹੁਤ ਚੰਗੀ ਹੈ,
ਹੂੰ ਹੂੰ, ਨਹੀਂ ਇਹ ਝੋਟੀ ਚੰਗੀ ਹੈ, ਜਦੋਂ ਥਾਣੀ ਬਹੁਤ ਚੰਗਾ ਲੱਗਾ। ਦੁੱਧ ਬਾਈ ਦੂਜੇ ਸੂਏ ਨੂੰ ਤਾਂ ਸੋਲਾਂ ਸਤਾਰਾਂ ਕਿਲੋ ਪਾਜੂ।
ਦੇਊਗੀ ਮੈਨੂੰ ਤਾਂ ਯਾਰ ਐਤਕੀ ਉਮੀਦ ਆ ਵੀ ਚੌਦਾਂ ਪੰਦਰਾਂ ਦਾ ਇਹਨੇ ਦੇ ਦੇਊ ਦੇਊ ਯਾਰ।
ਹੂੰ, ਲੈ ਮਿੱਤਰੋ ਕਸਮਾ ਕੱਢ ਤੇ ਕਿੱਲੇ ਐਨ। ਹੂੰ, ਲੈ ਬਾਈ ਠੀਕ ਹੈ ਬਾਈ। ਹੂੰ ਹੂੰ, ਡਰਦੀ ਆ ਥੋੜਾ ਜਿਹਾ।
ਆਓ ਫਿਰ ਉੱਪਰਾ ਤੱਕ ਮਾੜਾ ਮੋਟਾ ਪਸ਼ੂ ਕਰਦਾ ਹੀ ਆ।
ਹੂੰ, ਤਾਂ ਮਾਰ ਦੇ ਧਾਰਾ ਬਾਈ।
ਐਨ ਦਿਖਾ ਦੇ ਬਾਈ ਸਾਰਾ ਕੁਝ ਐਨ ਵਧੀਆ,
ਲੈ ਬੇਬ। ਹੂੰ, ਨਹੀਂ ਠੀਕ ਹੈ ਯਾਰ। ਦੂਜੇ ਦੇ ਮਾਰ ਦੇ ਬਾਈ ਤੁਹਾਨੂੰ ਪਰ ਬਾਈ, ਦੂਜੇ
ਐਨ ਕਰਾ ਦੇ, ਤਸੱਲੀ ਕਰਾ ਦੇ ਭਾਵੇਂ, ਕੋਈ ਚੱਕਰ ਨਹੀਂ ਆਪਾਂ ਨੂੰ ਕਿਹੜਾ ਕੋਈ
ਮੂਰਲਿਆਂ ਨੂੰ ਮਾਰਦੇ ਹੁਣ। ਨਹੀਂ ਠੀਕ ਹੈ, ਗੰਨੇ ਵਰਗੀ ਧਾਰ ਆ ਯਾਰ ਹਨਾ। ਪੋਲੀ ਆ ਚੋਣ ਚ ਬਾਈ।
ਚੁੱਪ। ਪੋਲੀ ਪੋਲੀ ਆ ਮਗਰ ਨਾਲ ਫੇਰ ਮਾਰ ਦਿੰਦੇ।
ਹੂੰ, ਠੀਕ ਆ ਬਾਈ। ਹੁਣ ਅੱਗੇ ਵਾਰੀ ਐ ਕੰਮ ਕਰ, ਨੰਬਰ ਦੱਸ ਹੀ ਕਿਹੜਾ ਦੀ ਆਪਦਾ ਨੰਬਰ।
ਅਠਾਨਵੇਂ ਸੱਤ ਤਰੇਹਠ ਬਿਆਲੀ ਜ਼ੀਰੋ ਇਕਾਨਵੇਂ, ਅਠਾਨਵੇਂ ਸੱਤ ਤਰੇਹਠ ਬਿਆਲੀ ਜ਼ੀਰੋ ਇਕਾਨਵੇਂ।
ਹੂੰ, ਇੱਕ ਵਾਰੀ ਹੋਰ ਬੋਲ। ਹਾਂ ਠੀਕ ਆ।
ਬਾਕੀ ਗੱਲ ਇਹ ਵੀ ਹੈ, ਲੋਕ ਕਹਿ ਦਿੰਦੇ ਏਖੜ ਲੱਗਾ ਬਾਈ, ਕੋਈ ਏਖੜ ਨਹੀਂ ਲੱਗਾਗਾ।
ਹਾਂ, ਟਾਈਮ ਤੋਂ ਟਾਈਮ ਚੋਈ।
ਹਾਂ, ਜੋ ਮਰਜ਼ੀ ਹੋਵੇ, ਹੁਣ ਵੀ ਨਹੀਂ ਏਖੜ ਲੱਗਾ।
ਹਾਂ, ਛੇ ਤੋਂ ਛੇ ਚੋ ਕੇ ਜਾਵੇ।
ਅਗਲਾ ਦਾ ਵੀਡੀਓ 'ਚ ਏਖੜ ਲਾ ਕੇ ਵਿਖਾਤੀ ਤੇ ਮੁੜ ਕੇ ਆਪਾਂ ਇਹ ਕੰਮ ਨਹੀਂ ਕਰਨਾਗਾ।
ਹੂੰ, ਨਹੀਂ ਨਹੀਂ ਸਹੀ ਹੈ ਨਾ, ਨਹੀਂ ਸਹੀ ਗੱਲ ਆ ਬਈ। ਉਹ ਬਾਈ ਕੰਮ ਗਲਤ ਆ ਯਾਰ।
ਹਾਂ ਨਹੀਂ ਮਤਲਬ ਕਿ ਅਗਲਾ ਯਾਰ ਕੱਲ ਨੂੰ ਲੇਵਾ ਵੇਖਣਾ ਆ ਕੇ ਅਗਲੇ ਨੇ।
ਹਾਂ ਨਹੀਂ ਬਾਈ, ਐ ਫੋਨ ਦੇ ਵਿੱਚ ਐਡਾ ਦਿਖਾ ਦਈਏ ਕੱਲ ਨੂੰ ਨਿਬੜਦਾ ਕੁਛ ਨਹੀਂ, ਕੀ ਫਾਇਦਾ ਬਾਈ ਹਨਾ।
ਹਾਂ ਬਿਲਕੁਲ ਬਿਲਕੁਲ, ਐਨ ਵਧੀਆ ਚਵਾਈ ਆ, ਭੂਰ ਨਹੀਂ ਛੇਟਾ ਨਹੀਂ ਕੋਈ, ਭਾਵਾਂ ਜਿਹਨੇ ਆਨਲਾਈਨ ਮੰਗਾਉਣੀ ਆਨਲਾਈਨ ਵੀ ਮੰਗਾ ਸਕਦਾ, ਕੋਈ ਭੂਰ ਨਹੀਂ ਛਿੱਟਾ ਨਹੀਂ।
ਓਕੇ ਬਾਈ। ਲੈ ਮਿੱਤਰੋ, ਜਿਹੜੇ ਭਰਾ ਨੂੰ ਚਾਹੀਦੀ ਹੈ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ।
ਐਨ ਕਿੱਲੇ ਘੜ ਤੇ ਜਮਾ ਮੰਨ ਲਾ ਵੇਖ ਲੋ ਝੋਟੀ ਨੇ ਤੇਰੇ ਸਾਹਮਣੇ ਥਣ ਤੁਣ ਐ ਵਿਖਾ ਦੇ ਬਾਈ ਜਮਾ ਨਾਲ ਕਰਕੇ।
ਹੂੰ, ਨਹੀਂ ਠੀਕ ਹੈ ਬਾਈ, ਚੀਜ਼ ਦਾ ਐ ਆ ਗੱਲ ਤੁਹਾਨੂੰ ਪਤਾ ਬਾਈ, ਪੈਸੇ ਲਾਏ ਰਾਸ ਆਉਣਗੇ ਅਗਲੇ ਦੇ।
ਹਾਂ।
ਹੂੰ, ਨਹੀਂ ਮਿੱਤਰੋ, ਨੰਬਰ ਸਕਰੀਨ ਤੇ ਆ।